ਕੀ ਹੋ ਗਿਆ? ਹੈਂ? ਕੀ ਹੋ ਗਿਆ? ਹਾਂ, ਬੋਲ। ਕੀ ਕਹਿੰਦੀ ਆ? ਸੁਣਦਾ ਨੀ ਤੈਨੂੰ? ਕੀ ਹੋ ਗਿਆ?
ਨਾ, ਨਾ, ਬਸ, ਬਸ, ਬਸ।
ਹੈਂ? ਕੀ ਹੋ ਗਿਆ? ਹਾਂ, ਨਹੀਂ ਕਰ ਦਿੰਦੇ। ਕੀ ਹੋ ਗਿਆ? ਹੈਂ? ਕੀ ਹੋ ਗਿਆ ਹੱਸਣ ਨੂੰ ਤੈਨੂੰ? ਕੀ ਹੋ ਗਿਆ? ਹੈਂ? ਕੀ ਹੋ ਗਿਆ? ਕੀ ਹੋ ਗਿਆ?
ਆਜਾ।
ਕੀ ਹੋ ਗਿਆ? ਹਾਂ।
ਬੇਨਤੀ ਹੈ ਜੀ ਵੀ ਮੇਰੀ ਧੀ ਜਵਾਨ ਹੈ, ਇਹਦੀ ਮਦਦ ਥੋੜ੍ਹੀ ਬਹੁਤੀ ਹੋਵੇ। ਇਹਦਾ ਬਹੁਤ ਔਖਾ ਹੋ ਗਿਆ, ਤਾਂ ਉੱਤੇ ਹੀ ਸਭ ਕੁਝ ਚੱਲਦਾ ਵੀ ਬਾਹਲਾ ਔਖੇ ਹੋ ਰਹੇ ਹਾਂਗੇ। ਲੱਤਾਂ ਮੇਰੀਆਂ ਟੁੱਟੀਆਂ ਪਈਆਂ ਨੇ, ਕਾਰੋਬਾਰ ਮੈਂ ਨਹੀਂ ਕੋਈ ਕਰ ਸਕਦਾ ਹੈ ਜੀ। ਆਹੀ ਮੇਰੇ ਲਵੇ ਜਗ੍ਹਾ ਗੀ, ਹੋਰ ਕਿਤੇ ਮੇਰਾ ਪਲਾਟ ਨਹੀਂ। ਇਸੇ 'ਚ ਬੈਠੇ ਹਾਂ, ਜਵਾਕ ਅੱਡੋ ਅੱਡੀ ਨੇ। ਤੁਹਾਨੂੰ ਕੀ ਬੇਨਤੀ ਆ ਜੀ, ਬਸ ਰੋਂਦੇ ਹੀ ਆ ਜੀ, ਹੋਰ ਤਾਂ ਸਾਨੂੰ ਕੋਈ ਉਹ ਨਹੀਂ, ਰੋਣਾ ਹੀ ਪੈਂਦਾ ਸਾਰੀ ਉਮਰ। ਸਾਨੂੰ ਤਾਂ ਬਹੁਤ ਟਾਈਮ ਹੋ ਗਿਆ, ਰੋਣਾ ਹੀ ਹੈ ਇਹਦੇ ਪੱਲੇ ਸਾਡੇ, ਹੋਰ ਕੁਛ ਨਹੀਂ ਹੈਗਾ। ਰੋਂਦੇ ਬਥੇਰਾ ਵੀ ਇਹ ਠੀਕ ਹੋ ਜੇ, ਠੀਕ ਹੋ ਜੇ, ਜਿੱਥੇ ਕਹਿੰਦਾ ਤੀ ਉੱਥੇ ਅਸੀਂ ਲਿਜਾਂਦੇ ਰਹੇ ਹਾਂ। ਹੈ ਜੀ।
ਬਹੁਤ ਔਖਾ ਬਾਪੂ ਜੀ।
ਹਾਂ ਜੀ, ਹਾਂ, ਬਹੁਤ ਔਖਾ। ਅਸੀਂ ਤਾਂ ਔਖੇ ਹੀ ਕੱਟ ਰਹੇ ਜੀ। ਇੱਦੂ ਉੱਤੋਂ ਦੀ ਹੋਰ ਕੁਛ ਨਹੀਂ ਹੈ। ਇੱਦੂ ਤਾਂ ਮੈਨੂੰ ਵੀ ਗਾਹਾਂ ਕਰ ਲੈਂਦਾ, ਇਹਨੂੰ ਵੀ ਕਰ ਲੈਂਦਾ। ਪਰਮਾਤਮਾ ਇਹਨੂੰ ਵੀ ਕਰਦਾ, ਮੈਨੂੰ ਵੀ ਕਰਦਾ। ਮੈਂ ਤਾਂ ਲੱਤਾਂ ਮੇਰੀਆਂ ਟੁੱਟੀਆਂ ਹੋਈਆਂ ਨੇ, ਬੈਠ ਮੈਂ ਨਹੀਂ ਸਕਦਾ, ਕੁਰਸੀ ਤੇ ਬਹਿ ਕੇ ਸਭ ਕੁਛ ਕਰਦਾ। ਮੇਰੀ ਤਾਂ ਜਾਨ ਬਹੁਤ ਔਖੀ ਹੈ।
ਬਹੁਤ ਜ਼ਿਆਦਾ ਔਖੀ।
ਬਾਹਲੀ ਔਖੀ ਹੈ ਜੀ।
ਬਾਪੂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੰਗੀਰ ਹੈ ਜੀ।
ਬਾਪੂ ਜੀ, ਕੀ ਗੱਲਬਾਤ ਹੋਈ ਹੈ? ਤੁਹਾਡੀ ਧੀ ਅਸੀਂ ਦੇਖ ਰਹੇ ਹਾਂ ਸਰੀਰਕ ਤੌਰ ਤੇ ਸਹੀ ਨਹੀਂ ਹੈਗੀ।
ਹੈ ਵੀ ਨਹੀਂ ਸਹੀ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਤਾਂ ਬਸ ਦਵਾਈਆਂ ਬੂਟੀਆਂ ਬਥੇਰੇ, ਇਹਦੇ ਕੇਰਾਂ ਦੌਰਾ ਜਿਹਾ ਪੈ ਗਿਆ ਤੀਗਾ ਛੋਟੀ ਹੁੰਦੀ ਦੇ, ਬਸ ਉਦੋਂ ਮੁੜ ਕੇ ਤਾਂ ਉੱਠੀ ਨਹੀਂ।
ਠੀਕ ਹੈ।
ਬਥੇਰਾ ਦੂਰ ਦੂਰ ਲੈ ਕੇ ਫਿਰ ਗਏ ਅਸੀਂ। ਹੈ ਜੀ। ਬੇਵਾਹ ਹੋਈ ਪਈ ਆ ਸਾਡੀ ਤੇ ਹੁਣ ਕਰੀਏ ਕੀ? ਔਖਾ ਬਹੁਤ ਹੋਇਆ ਪਿਆ।
ਤੁਸੀਂ ਕੀ ਕੰਮ ਕਾਜ ਕਰਦੇ ਹੋ ਜੀ?
ਮੈਂ ਭੱਠੇ ਤੇ ਕਰਦਾ ਸੀਗਾ ਜੀ ਕੰਮ, ਮੇਰੀਆਂ ਲੱਤਾਂ ਟੁੱਟੀਆਂ ਪਈਆਂ ਨੇ ਐਕਸੀਡੈਂਟ 'ਚ, ਮੇਰੇ ਤੋਂ ਹੁਣ ਕੁਛ ਬਣਦਾ ਨਹੀਂ।
ਠੀਕ ਹੈ। ਕਿੰਨੀ ਉਮਰ ਹੈ ਲੜਕੀ ਦੀ?
ਇਹਦੀ ਹੋਊ ਜੀ ਮੇਰੇ ਖਿਆਲ 30-35 ਸਾਲ ਦੀ ਉਮਰ ਹੈ।
ਇੱਕ ਪਿਓ ਦੇ ਬੜੇ ਅਰਮਾਨ ਹੁੰਦੇ ਨੇ ਆਪਦੀ ਧੀ ਨੂੰ ਲੈ ਕੇ ਵੀ ਉਹਦਾ ਵਿਆਹ ਸ਼ਾਦੀ ਕਰਨਾ ਹੈ।
ਹਾਂ ਜੀ।
ਤੇ ਅੱਜ ਲੜਕੀ ਦੀ ਆਹ ਸਥਿਤੀ ਦੇਖ ਕੇ ਦੁੱਖ ਹੁੰਦਾ ਮਨ ਨੂੰ?
ਦੁੱਖ ਹੁੰਦਾ ਜੀ। ਅਸੀਂ ਤਾਂ ਇਹ ਵੀ ਕਹਿੰਦੇ ਜੇ ਠੀਕ ਹੋ ਜਾਂਦੀ, ਅਸੀਂ ਕਿਸੇ ਪਾਸੇ ਤੋਰ ਦਿੰਦੇ। ਹੁਣ ਅਸੀਂ ਜਿਹਨੂੰ ਕਿਸੇ ਪਾਸੇ ਤੋਰ ਨਹੀਂ ਸਕਦੇ।
ਨਾ ਕਿਤੇ ਰਹਿ ਸਕਦੀ ਆ। ਇਹੋ ਜਿਹੀ ਨੂੰ ਰੱਖੂ ਵੀ ਕਿਹੜਾ ਵਿਚਾਰਾ?
ਇਹ ਲੜਕੀ ਤੁਹਾਡੀ ਮੰਦਬੁੱਧੀ ਹੈ?
ਹੈ?
ਮੰਦਬੁੱਧੀ ਹੈ?
ਹਾਂ ਜੀ, ਪਹਿਲਾਂ ਤੋਂ ਹੀ ਆਇਆ ਹੈ।
ਠੀਕ ਹੈ, ਤੇ।